ਜਹਾਂ ਦਾ ਖਾਲਸਾ ਸਾਹਿਬ ਜੀ ਤਾਂ ਪਰ ਚਰਨ ਧੂੜ ਕੇ ਫਤਿਹ। ਚਰਨੇ ਪਿਆਰੇ ਸਤਿਗੁਰੂ ਖਾਣੇ ਦਾ ਚਰਨ ਸੱਚੇ ਪਾਤਸ਼ਾਹ ਬੋਲੋ ਜੀ ਸ੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਨੇ ਤੁਹਾਨੂੰ ਦੀ ਆਗਿਆ ਬਖਸ਼ਿਸ਼ ਕਰੋ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ।
ਰੁਕੋ ਨਾ, ਅੱਗੇ ਲੰਘੀ ਚੱਲੋ। ਵਾਹਿਗੁਰੂ ਵਾਹਿਗੁਰੂ। ਉੱਥੇ ਚਿਖਾ ਦੇ ਨਾਲ ਵੀ ਪਾ ਦਾਂਗੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਦੇ ਭਾਣੇ ਵਿੱਚ ਆ ਜੀ, ਉਹਦੀ ਦਾਤ ਆ। ਉਹ ਕੱਚੀ ਵੀ ਵੱਢ ਸਕਦਾ, ਪੱਕੀ ਵੀ ਵੱਢ ਸਕਦਾ। ਜਿੰਨੀ ਉਹਨੂੰ ਉਮਰ ਦਿੱਤੀ ਸੀ ਪਰਮਾਤਮਾ ਨੇ, ਉਹਨੇ ਆਪਦੀ ਭੋਗ ਲਈ, ਵੱਡੀਆਂ ਪ੍ਰਾਪਤੀਆਂ ਕਰਕੇ ਗਈ ਆ। ਅਤੇ ਸਾਡੇ ਲਈ ਬਹੁਤ ਵੱਡਾ ਮਾਣ ਆ ਵੀ ਸਾਡੇ ਛੋਟੇ ਜਿਹੇ ਬੱਚੇ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਜਿਹਦੀ ਜਿਹਦੇ ਆਸਰੇ ਅਸੀਂ ਆਪਣੀ ਉਮਰ ਕੱਢ ਸਕਦੇ ਹਾਂ। ਸਾਨੂੰ ਮਾਣ ਆ ਆਪਣੀ ਬੱਚੀ ਦੇ ਉੱਪਰ ਬਹੁਤ, ਜਿਹਦਾ ਬਹੁਤ ਵੱਡਾ ਨਾਮ ਆ, ਜਿਹਦੇ ਕਰਕੇ ਸਾਨੂੰ ਅੱਜ ਲੋਕ ਜਾਣਦੇ ਆ, ਲੋਕ ਕਹਿੰਦੇ ਆ ਕਿ ਇੰਦਰਪ੍ਰੀਤ ਦੇ ਪਾਪਾ ਨੇ, ਇੰਦਰਪ੍ਰੀਤ ਦੇ ਮੰਮਾ ਨੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਦੁੱਖ ਬਹੁਤ ਵੱਡਾ, ਪਹਾੜ ਜਿੱਡਾ ਦੁੱਖ ਆ, ਅਤੇ ਵਾਹਿਗੁਰੂ ਜੀ ਕਿਰਪਾ ਕਰਨ ਸੱਚੇ ਪਾਤਸ਼ਾਹ, ਇਹ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ।
ਸਰਬਜੀਤ ਜੀ, ਹਰ ਇੱਕ ਦੇ ਦਿਲ 'ਚ ਵਸ ਗਈ ਸੀ ਸਰਬਜੀਤ ਬੇਟੀ, ਇੰਨਾ ਪਿਆਰ ਕਰਦੇ ਸੀ। ਅੱਜ ਹਰ ਇੱਕ ਦੀਆਂ ਅੱਖਾਂ 'ਚੋਂ ਹੰਝੂ ਦੇਖ ਕੇ ਰਿਹਾ ਨਹੀਂ ਗਿਆ, ਧੀ ਨੂੰ ਦੇਖ ਕੇ ਜਾਂਦੇ ਵਾ।
ਬਿਲਕੁਲ ਜੀ, ਉਹ ਇੱਕ ਸ਼ਾਈਨਿੰਗ ਸਟਾਰ ਸੀਗਾ ਜਿਹੜਾ ਜਿਹਨੂੰ ਇੱਕ ਵਾਰੀ ਮਿਲਦਾ ਸੀ ਉਹ ਆਪ ਦਾ ਬਣਾ ਲੈਂਦਾ ਸੀ ਉਹਨੂੰ। ਬਸ ਉਹ ਜਦੋਂ ਜਿਹਨੂੰ ਵੀ ਕਿਸੇ ਨੂੰ ਮਿਲੀ ਆ ਤਾਂ ਉਹਨੇ ਬਸ ਇੱਕੋ ਹੀ ਗੱਲ ਕਹੀ ਆ ਮੁੜ ਕੇ ਕਿ ਇਹ ਮੇਰੀ ਧੀ ਆ। ਜਿਹਨੂੰ ਵੀ ਮਿਲੀ ਆ, ਜੇ ਕਿਸੇ ਛੋਟੇ ਬੱਚੇ ਨੂੰ ਮਿਲੀ ਆ ਤਾਂ ਉਹਨੇ ਕਿਹਾ ਮੇਰੀ ਵੱਡੀ ਭੈਣ ਆ, ਜੇ ਵੱਡੇ ਨੂੰ ਮਿਲੀ ਆ ਤਾਂ ਉਹਨੇ ਕਿਹਾ ਮੇਰੀ ਛੋਟੀ ਭੈਣ ਆ। ਬਹੁਤ ਪਿਆਰ ਲਿਆ ਜੀ, ਬਹੁਤ ਪਿਆਰ ਬੇਟੀ ਨੂੰ ਮਿਲਿਆ।
ਸਰ, ਜਦੋਂ ਤੁਰਕੀ ਚੋਂ ਆਊਟਸਟੈਂਡਿੰਗ ਡਿਪਲੋਮੈਟਸ ਦਾ ਅਵਾਰਡ ਜਿੱਤ ਕੇ ਆਏ ਸੀ ਤੇ ਫਾਦਰ ਆਪਦੇ ਫਾਦਰ ਤੁਹਾਡੇ ਦੇ ਸਿਰ ਤੇ ਜਿਹੜਾ ਸਿਹਰਾ ਬੰਨਿਆ ਸੀ ਕਿ ਮੇਰੇ ਫਾਦਰ ਦਾ ਬਹੁਤ ਵੱਡਾ ਰੋਲ ਆ ਮੈਨੂੰ ਅੱਗੇ ਲਿਆਉਣ 'ਚ।
ਹਾਂਜੀ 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 ਬਿਲਕੁਲ, ਇਹ ਉਹਦਾ ਵੱਡੱਪਣ ਸੀ ਜੀ, ਉਹਦੀ ਮਿਹਨਤ ਆਪਣੀ ਸੀਗੀ। ਪੇਰੈਂਟਸ ਦਾ ਤਾਂ ਜਿੰਨਾ ਕੁ ਯੋਗਦਾਨ ਬਣਦਾ ਹੁੰਦਾ ਸੀ ਓਨਾ ਹੀ ਪਾ ਸਕੇ ਆ, ਉਨੀ ਕੁ ਜਿੰਨੀ ਕੁ ਸਾਨੂੰ ਮੱਤ ਬੁੱਧੀ ਰੱਬ ਨੇ ਬਖਸ਼ੀ ਸੀ ਉਹਦੇ ਅਨੁਸਾਰ। ਪਰ ਉਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ, ਉਹਨੇ ਤਾਂ ਸਾਡਾ ਨਾਂ ਉੱਚਾ ਕੀਤਾ, ਸਾਨੂੰ ਵੱਡਿਆਂ ਕਰਤਾ ਉਹਨੇ ਜੀ। ਇਹ ਗੱਲ ਕਹਿ ਕੇ ਵੀ ਮੇਰੇ ਮਾਪਿਆਂ ਦਾ ਹੱਥ ਆ, ਉਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ, ਉਹਦੇ ਟੀਚਰਾਂ ਦੀ ਮਿਹਨਤ ਸੀ, ਉਹਦੇ ਸਕੂਲ ਦਾ ਯੋਗਦਾਨ ਸੀ। ਸਾਡਾ ਵੀ ਜਿੰਨਾ ਕੁ ਬਣਦਾ ਸੀਗਾ ਐਜ਼ ਅ ਪੇਰੈਂਟਸ ਓਨਾ ਯੋਗਦਾਨ ਅਸੀਂ ਵੀ ਦਿੱਤਾ। ਬਾਕੀ ਮੈਨੂੰ ਲੱਗਦਾ ਕਿ ਸਾਰੀਆਂ ਪਰਮਾਤਮਾ ਦੀਆਂ ਕਿਰਪਾ ਹੁੰਦੀਆਂ ਨੇ, ਉਹ ਜਿਹਨੂੰ ਵਡਿਆਈ ਬਖਸ਼ਦਾ ਉਹਨੂੰ ਮਿਲ ਜਾਂਦੀ ਆ। ਉਹ ਵਡਿਆਈ ਉਹਨੂੰ ਮਿਲਣੀ ਸੀ, ਉਹ ਨਾਮ ਨਾਲ ਖੱਟ ਗਈ ਆ ਵਿਚਾਰੀ।
ਬਹੁਤ ਹੀ ਛੋਟੀ ਉਮਰ ਦੇ ਵਿੱਚ ਔਰਤਾਂ ਦੀ ਗੱਲ ਕਹੀ ਆ, ਇੱਕ ਵੱਡੇ ਦੇਸ਼ ਦੇ ਵਿੱਚ ਜਾ ਕੇ ਨਾ ਆਵਾਜ਼ ਉਠਾਉਣੀ ਬਹੁਤ ਵੱਡੀ ਗੱਲ।
ਹੂੰ ਬਿਲਕੁਲ।
ਵੀਰ ਜੀ, ਉਹਦੀ ਉ- ਉਹ ਆਪਦੀ ਉਮਰ ਨਾਲੋਂ ਬਹੁਤ ਜ਼ਿਆਦਾ ਸਿਆਣੀ ਅਤੇ ਵੱਡੀ ਸੀ। ਉਹ ਜਦੋਂ ਕਿਸੇ ਨਾਲ ਗੱਲ ਕਰਦੀ ਸੀ ਤਾਂ ਉਹ ਲੱਗਦਾ ਹੀ ਨਹੀਂ ਸੀਗਾ ਵੀ ਇੱਕ ਟੈਨ ਪਲੱਸ ਟੂ ਦੀ ਸਟੂਡੈਂਟ ਆ। ਉਹਦੀ ਪੜ੍ਹਾਈ ਦਾ ਲੈਵਲ ਤਾਂ ਪੀ ਐਚ ਡੀ ਵਾਲਾ ਸੀ ਜੀ। ਉਹ ਅੱਜ ਵੀ ਉਹਦੀਆਂ ਜਿਹੜੀਆਂ ਬੁੱਕਸ ਨੇ, ਉਹਦੇ ਉੱਪਰ ਇਸ ਤਰ੍ਹਾਂ ਉਹਨੇ ਮਾਰਕ ਕੀਤਾ ਹੋਇਆ ਵਾ, ਵਿੱਚ ਟੈਗ ਲਾਏ ਹੋਏ ਆ ਕਿ ਇਸ ਤਰ੍ਹਾਂ ਤਾਂ ਸ਼ਾਇਦ ਕੋਈ ਪੀ ਐਚ ਡੀ ਵਾਲਾ ਵੀ ਨਹੀਂ ਤਿਆਰੀ ਕਰਦਾ, ਔਰ ਆਪਣੇ ਲੈਵਲ ਤੋਂ ਬਹੁਤ ਵੱਡੇ ਪੱਧਰ ਦੀ ਤਿਆਰੀ ਕਰਦੀ ਸੀ ਉਹ।
ਬੜੀ ਦੁੱਖ ਦੀ ਗੱਲ ਹੈ, ਮੇਰੇ ਹਲਕੇ ਤੋਂ ਬਿਲੋਂਗ ਕਰਦੀ ਮੇਰਾ ਭਰਾ ਸਰਬਜੀਤ ਸਿੰਘ ਸਿੱਧੂ, ਉਹਨਾਂ ਦੀ ਜਿਹੜੀ ਬੇਟੀ ਸੀ, ਜਿਹਨੇ ਕਿ ਬੇਟੀ ਇੰਦਰਪ੍ਰੀਤ, ਜਿਹਨੇ ਪਿਛਲੇ ਕੁਝ ਸਮਾਂ ਪਹਿਲਾਂ ਹੀ ਜਿਹਨੇ ਇੰਡੀਆ ਦਾ ਨਾਂ, ਇਕੱਲੇ ਪੰਜਾਬ ਦਾ ਨਾਂ ਨਹੀਂ, ਇੰਡੀਆ ਦਾ ਨਾਂ ਦੁਨੀਆ ਦੇ ਵਿੱਚ ਚਮਕਾਇਆ, ਤੁਰਕੀ ਦੇ ਵਿੱਚ ਆਊਟਸਟੈਂਡਿੰਗ ਡਿਪਲੋਮੇਟ ਦਾ ਜਿਹੜਾ ਖਿਤਾਬ ਜਿਹੜਾ ਜਿੱਤਿਆ। ਦੇਖੋ, ਆਪਾਂ ਗੱਲਾਂ ਕਰਦੇ ਹਾਂ ਅੱਜ ਸਮੇਂ ਦੀਆਂ, ਪਰ ਉਸ ਨਿੱਕੀ ਜਿਹੀ ਬੱਚੀ ਨੇ ਬੜੀ ਛੋਟੀ ਜਿਹੀ ਉਮਰ ਦੇ ਵਿੱਚ ਇੰਨੀਆਂ ਬੁਲੰਦੀਆਂ ਛੋਹ ਕੇ ਅਤੇ ਕੱਲ੍ਹ ਜਿਹੜੀ ਹੈਗੀ ਆ ਸਾਥੋਂ ਸਦਾ ਲਈ ਜਿਹੜਾ ਹੈਗਾ ਸਾਨੂੰ ਵਿਛੋੜਾ ਦੇ ਗਈ ਆ। ਮੈਂ ਸਮਝਦਾ ਜਿੱਥੇ ਬੇਟੀ ਦੇ ਜਾਣ ਦੇ ਨਾਲ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਡੇ ਦੇਸ਼ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਬੜਾ ਵੱਡਾ ਸੁਪਨਾ ਸੀ ਉਸ ਬੱਚੀ ਦਾ। ਉਸ ਬੱਚੀ ਦਾ ਔਰਤ ਜਾਤ ਨੂੰ ਲੈ ਕੇ, ਆਪਣੀ ਨਾਲ ਦੀਆਂ ਬੇਟੀਆਂ ਨੂੰ ਲੈ ਕੇ ਇੱਕ ਬਹੁਤ ਵੱਡਾ ਸੁਪਨਾ ਸੀਗਾ ਅਤੇ ਬਹੁਤ ਦੁੱਖ ਹੋਇਆ ਇਹ ਖਬਰ ਸੁਣ ਕੇ, ਅਤੇ ਅੱਜ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਪਹੁੰਚਿਆ ਮੈਂ। ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਪਰਿਵਾਰ ਨੂੰ ਹੌਸਲਾ ਦੇਣ ਆਇਆ ਕਿ ਉਹ ਇੱਕ ਬੜਾ ਥੋੜ੍ਹਾ ਸਮਾਂ ਸੀ ਸਾਡੇ ਕੋਲੇ ਉਸ ਬੱਚੀ ਦਾ, ਪਰ ਉਸ ਨੇ ਥੋੜ੍ਹੇ ਸਮੇਂ ਦੇ ਵਿੱਚ ਐਡੀਆਂ ਵੱਡੀਆਂ ਬੁਲੰਦੀਆਂ ਛੂਹੀਆਂ ਨੇ, ਐਡਾ ਪਰਿਵਾਰ ਦਾ ਨਾਂ ਉੱਚਾ ਕੀਤਾ, ਸਾਡਾ ਸਾਰਿਆਂ ਦਾ, ਸਾਰੇ ਇਲਾਕੇ ਦਾ, ਸਾਡੇ ਪੰਜਾਬ ਦਾ ਨਾਂ ਜਿਹੜਾ ਉੱਚਾ ਕੀਤਾ। ਉਹ ਬੇਟੀ ਸਦਾ ਅਮਰ ਰਹੂਗੀ।